ਬਾਈ ਜੀ, ਸਤਿ ਸ੍ਰੀ ਅਕਾਲ।
ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਹਾਂਜੀ।
ਕਰਦੀ ਹੋ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਗਏ ਚੁੱਬਰ ਆਪਣੇ।
ਲਓ ਜੀ, ਦੋ ਚੇਬਰ ਆ ਦੇ।
ਸਤਿ ਸ੍ਰੀ ਅਕਾਲ ਜੀ।
ਆ ਦੇ, ਆ ਦੇ, ਇੱਕ ਬਰੇ ਫਿਰਦਾ ਜੀ। ਲਿਆ ਅੱਜ ਲਾਈਏ ਬਾਈ ਇਹਨਾਂ ਦੋ ਨੂੰ ਪਾਣੀ ਲਾ ਕੇ ਦੇਖਦੇ ਆਂ ਵੀ ਕੀ ਕਰਦੇ ਨੇ ਅੱਜ।
ਪਹਿਲਾ ਪਾਣੀ।
ਇਹ ਪਰਸੋਂ, ਹਾਂ, 3 ਕੁ ਵਜੇ ਬੈਠੇ ਨੇ, 3, 3:30 ਵਜੇ ਬਿਠਾਏ ਨੇ।
3 5 3 11।
ਹਾਂ, 3 ਕੁ ਵਜੇ ਬੈਠੇ ਨੇ, ਹਾਂ। ਲਿਆਓ ਜੀ ਛੱਡੀਏ। ਇੱਕ ਦਿਨ ਅਸੀਂ 12 ਕੁ ਵਜੇ ਛੱਡਤੇ, ਸਾਲੇ ਬੈਠਣ ਜੇ ਨਾ ਆਉਣ ਰਾਤ ਨੇ। ਲਿਆ ਬਾਈ ਪਾਣੀ ਬਣਾਈਏ ਇਹਨਾਂ ਦਾ। ਲਿਆ ਸਮਰੀ, ਫੜਾ ਮਖਿਆਲ ਪੁੱਤ।
ਉਹ ਮਗਰੋਂ ਚੱਕ ਮੁਖਿਆ
ਲੈ
ਸੈੱਟ ਇੱਕ ਟੱਕਣ ਪਰ ਨਹੀਂ।
ਉਹ ਤਾਂ ਉਹ ਤੂੰ ਜ਼ਿਆਦਾ
ਲਿਆ ਰੇ। ਆਹ ਮਖਿਆਲ ਆ ਜੀ ਪੁਰਾਣਾ, ਆਪਣੇ ਕੋਲ ਕਈ ਸਾਲ ਦਾ ਪਿਆ, ਲਿਆਂਦਾ ਤਾਂ ਮੁੱਲ ਤੀ ਭਮੱਦੀ ਵਾਲੇ ਵੈਦਾਂ ਦੇ, ਪਰ ਹੈ ਮਖਿਆਲ ਆ ਬਾਈ ਇਹ ਛੋਟੀ ਮੱਖੀ ਦਾ। ਐਤਕੀ ਮੈਂ ਲੈ ਤੇ ਥੱਲੇ ਸੀਸੀ ਪਈ ਆ, ਇਹਦਾ ਟੇਸਟ ਦਾ ਹੀ ਫਰਕ ਆ। ਤੇ ਪਾਈ ਇਹ।
ਜ਼ਿਆਦਾ
ਲਓ ਜੀ ਬਾਈ, ਇਹ ਚ ਪਾ ਲਿਆ ਮਖਿਆਲ, ਥੋੜਾ ਜਿਹਾ ਗਾੜਾ ਲੱਗਦਾ, ਹੋਰ ਪਾ ਲਈਏ ਪਾਣੀ।
ਗਾੜਾ ਨਹੀਂ ਹੈਗਾ ਵੀਰੇ।
ਪਾਉਣਾ ਥੋੜਾ ਜਿਹਾ ਪਾਣੀ ਹੋਰ ਆ।
ਵੀਡੀਓ ਖੋਲਣੀ ਦੇਣੀ ਨਹੀਂ।
ਉਸਤਾਦ ਜੀ ਕਹਿੰਦੇ ਗਾੜਾ ਨਹੀਂ ਗਾ ਵੀਰੇ। ਲਿਆ ਜੀ। ਲਓ ਜੀ ਬਾਈ, ਇਹਨੂੰ ਲਾਉਣ ਲੱਗਿਆ ਪਾਣੀ। ਲੈ ਫੜ ਤੂੰ ਬਣਾਉਣਾ। ਸਾਫ ਆ ਵੀ, ਇੱਧਰੋਂ ਸਾਫ ਨਹੀਂ ਆਉਣੀ, ਇੱਧਰ ਹੋ ਜਾ।
ਇੱਧਰ ਹੋ ਜਾ ਉੱਠ ਕੇ।
ਲੈ ਵੀਰੇ, ਇਹਨੂੰ ਲਾਈਏ ਪਾਣੀ। ਫੜ ਕੇ ਰੱਖੀ, ਛੱਡ ਨਾ ਦੇ ਕਿਤੇ ਹੋਰ ਬਿਨਾਂ ਪਾਣੀ ਤੋਂ ਹੀ ਉੱਡ ਜਵੇ।
ਵੇ ਬਾਜੀ ਵਾਲਾ ਕੰਮ ਜੇ ਇੱਕ ਦਾ ਤਨਾਂਸੂ ਹੋ ਗਿਆ ਸੀ।
ਮੈਂ ਬਿਠਾਉਣਾ
ਵਾਹਿਗੁਰੂ ਸਤਨਾਮ।
ਕਰੀ ਛੱਡ ਦੇ ਚੱਲ।
ਲੈ ਵੀਰੇ, ਮਾੜਾ ਜਿਹਾ ਮੂੰਹ ਹੀ ਗਿੱਲਾ ਜਿਹਾ ਕਰਿਆ। ਮੰਨ ਲਓ 5 ml ਦਿੱਤਾ ਨੀਗਾ ਆਪਾਂ, 5 ਤੋਂ ਵੀ ਥੋੜਾ ਜਿਹਾ ਘੱਟੇ ਦਿੱਤਾ। ਲਿਆ, ਉਹ ਬਣਿਆ ਹੋਇਆ ਬੱਚਾ ਨਹੀਂ ਬਣਿਆ ਹੋਇਆ ਹਲੇ ਥੱਲੇ ਹੁਣ। ਉਹ ਬੱਚਾ ਵਧੀਆ ਬਣਿਆ ਹੋਇਆ। ਹਾਂ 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 ਹਾਂ, ਕੀ ਕਰੀ ਜਾਂਦਾ ਓਏ? ਵਾਹਿਗੁਰੂ, ਕਿੱਧਰੋਂ ਪਾਣੀ ਕੱਢੀ ਜਾਂਦਾ? ਸਮਰ ਦਿਖਾ ਤਾਂ ਸਹੀ, ਇਹਦੇ ਅੰਦਰ ਵੀ ਚਲੇ ਗਿਆ ਕਿ ਨਹੀਂ?
ਹੋਰ ਕਿਤੇ ਪਾਣੀ ਨੂੰ ਲੈ ਜਾਂਦੀ ਇਹਦਾ। ਖੜ ਜਾ ਪੁੱਤ।
ਚਲੇ ਗਿਆ, ਚਲੇ ਗਿਆ। ਇਹਦਾ ਬਾਅਦ ਤੋਂ।
ਬੰਦ ਕਰਦਾ।
ਲਓ ਜੀ ਵੀਰੇ, ਛੱਡਣ ਲੱਗੇ ਆ ਦੋਏ। ਇਹਨਾਂ ਨੂੰ ਬਿਠਾ ਲਿਓ ਪੁੱਤ। ਹਾਂ, ਆਹ ਥੱਲੇ ਨਾ ਭੰਨ ਦਿਓ ਕੰਚ ਕੁੰਚ ਜਾਂ ਹੋਰ ਕਿਤੇ।
ਭੜਕਾਈਆਂ ਮਾਰ ਕੇ ਲੋੜੇ ਨੇ।
ਵਾਹਿਗੁਰੂ ਸਤਨਾਮ ਮਾਲਕਾ ਸੱਚੇ ਪਾਤਸ਼ਾਹ। ਲਓ ਜੀ, ਲੱਗਿਆ ਛੱਡਣ ਪਹਿਲਾ ਪਾਣੀ ਲਾ ਕੇ। ਚਲੋ ਵੀ।
ਚਲੋ ਵੀ ਚੱਲ ਸਮਰੀ ਡਾਊਨ। ਚੜ ਗਿਆ, ਚੜ ਗਿਆ, ਚੜ ਗਿਆ। ਚੜ੍ਹਦੇ ਸਮਰੀ ਵਾਲੇ ਨੂੰ ਪਾਣੀ ਵੱਧ ਦਿੱਤਾ ਗਿਆ ਥੋੜਾ ਜਿਹਾ।
ਚੱਲ ਚੜ੍ਹਦੀ ਅੱਜ ਤੈਨੂੰ ਮੈਂ ਦੱਸਤਾ, ਜੇ ਬਹਿ ਗਿਆ ਨਾ ਚੱਪਲੀ ਸਿੱਟੂ। ਅੱਜ ਅੱਜ ਉੱਡੀ ਚੱਲੀ ਜੀ ਭਰ ਕੇ।
ਚੜ ਗਿਆ, ਚੜ ਗਿਆ, ਚੜ ਗਿਆ। ਲੋ ਜੀ ਬਾਈ, ਛੱਡਤਾ ਹੀ ਜਾਨਵਰ ਪਾਣੀ ਲਾ ਕੇ ਆਪਾਂ ਦੋਏ।
ਹਾਂ,
ਬਾਕੀ ਦੇਖਦੇ ਹਾਂ ਹੁਣ। ਤੇ ਬਚੇ ਬਿਠਾ ਲਾ ਸਮਰ
ਥੱਲੇ ਛੋਟੇ
ਇਧਰੋਂ ਆਉਣਗੇ ਸਾਈਡ ਆ ਗਏ।
ਚਾਰੇ, ਦੋ ਅੰਦਰੋਂ ਬੰਨ ਲਾ, ਉਹ ਤਾਂ ਚੜ ਗਿਆ ਦਿੱਤਾ। ਦੋ ਅੰਦਰੋਂ ਬੰਨ ਲਾ ਤੇ ਉਹ ਦੂਏ ਅੰਦਰੋਂ ਉਧਰੋਂ ਛੋਟੇ ਲਿਆ ਕੇ ਬਿਠਾ ਲਾ।
ਸਮਝ ਲਿਆ।
ਉਰੇ ਹੀ ਆ ਤੁਸੀਂ?
ਹੂੰ।
ਮੈਂ ਜਾਇਆ ਮੈਂ ਨੂਰ ਦੇ ਸਕੂਲ ਜੀ। ਬਾਈ ਇਹਨਾਂ ਨੂੰ ਰੱਖੀਏ ਸਰੋਂ, ਖਾਣਗੇ ਚੋਗਾ ਹੁਣ। ਖਾ ਲਓ, ਖਾ ਲਓ ਪੁੱਤ। ਬਚੇ ਨੇ ਨਾ ਫਿਰ ਚੋਗਾ ਚਾਗਾ ਦਿੰਦੇ ਰਹਿੰਦੇ ਨੇ। ਇਹਦਾ ਮੈਂ ਛੋਲੇ ਦੇਣੇ ਸ਼ੁਰੂ ਕਰ ਲੈਣੇ ਨੇ ਬਾਈ ਇਹਨਾਂ ਨੂੰ ਥੋੜੇ ਥੋੜੇ ਨਾਲ, ਚੱਕਦੇ ਨੀ ਗੇ। ਆ ਝੋਲੀ ਆਹੀ ਇੱਕੋ ਇੱਕੋ ਕਢਾਉਣੀ ਆ, ਗਾਹਾਂ ਨਹੀਂ ਹੋਰ ਨਹੀਂ ਕਢਾਉਣੀਆਂ, ਹੋਰ ਤਾਂ ਤੋੜ ਦੇਣੇ ਨੇ। ਵੀਰੇ ਇਹਨੂੰ ਰੱਖ ਤੇ ਬਦਾਮ 7।
ਆਇਆ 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 ਪੁੱਤ, ਅਰੇ ਭੂਆ ਕੇ ਫੋਨ ਪਲੀ।
ਕਣਕ ਵੀ ਹੁਣੇ ਪਾਉਣੀ ਇਹਨਾਂ ਨੂੰ। 7-7 ਬਦਾਮ ਸਾਰਿਆਂ ਨੂੰ ਪਾ ਲਓ। ਲਓ ਵੀਰੇ, ਦੂਜਿਆਂ ਨੂੰ ਛਿੱਲਣ ਲੱਗੇ ਨੇ ਚੋਬਰ ਇੱਧਰ ਬੈਠੇ।
ਓਏ,
7-7 ਤੋਂ ਵੱਧ ਨਾ ਛਿੱਲੀ ਸਮਰ ਅਮਨ। ਓਏ ਬਾਈ ਰੱਖੀਏ ਕਣਕ।
ਆਇਆ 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 ਪੁੱਤ, ਆਇਆ ਆਇਆ ਪੁੱਤ ਓਏ,
ਚੱਕੋ ਚੋਬਰਾ, ਖਾ ਲਾ, ਖਾ ਲਾ। ਲੈ ਇਹਨੂੰ ਦੂਏ ਨੂੰ ਰੱਖ ਜਾਨੂੰ। ਕਬੂਤਰ ਦਿਖਾਈਏ ਕਿੱਥੇ ਕੁ ਫਿਰਦੇ ਨੇ ਬੱਚੇ, ਨੀਵੇਂ ਹੀ ਫਿਰਦੇ ਨੇ ਹੁਣ। ਲੈ ਇਹਨੂੰ ਰੱਖ ਦਈਏ ਬਾਈ ਇੱਧਰ
ਆਇਆ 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 ਪੁੱਤ, ਆਇਆ ਆਇਆ ਪੁੱਤ ਓਏ।
ਘੰਡ ਟੌਰੀ ਵਾਲੇ ਨੂੰ। ਘੰਡ ਪੂੰਛ
ਆ ਗਏ ਬੱਚੇ ਵੀ
ਬਚੇ ਆ ਫਿਰਦੇ ਨੇ ਵੀਰੇ ਜੀ, ਆਏ ਆਉਣੇ ਨਹੀਂ ਇਹ 'ਚ।
ਫੇਰ ਕੀ ਬੈਠਾ
ਚਲੋ ਚਲੋ, ਤੀਜੇ ਨੂੰ ਵੀ ਪਾ ਦੋ।
ਜੀ। ਕਾਲੇ ਟੂਸੇ ਵਾਲਿਆਂ ਨੂੰ ਵੀ ਧਰਤੇ ਬਦਾਮ, ਠੀਕ ਆ ਜੀ।
ਭਾਈ ਚੋਬਰ ਪੈ ਗਿਆ ਆ ਕੇ ਮੰਜੇ ਤੇ ਸਾਰੇ ਹੀ।
ਉੱਥੇ ਧੁੱਪ ਆ ਗਈ।
ਉੱਥੇ ਆ ਗਈ ਧੁੱਪ, ਬਚੇ ਫਿਰਦੇ ਨੇ ਆਦੇ ਨੀਵੇਂ ਆ ਗਏ। ਹੁਣ ਤੁਹਾਨੂੰ ਮੈਂ ਦਿਖਾਉਂਦਾ ਜਾਏ ਚ ਆ ਗਏ ਜੀ।
ਉਧਰ ਆ
ਇਹ ਆ ਆਉਂਦੇ ਨੇ ਤਿੰਨੇ ਵੀਰੇ ਜੁੱਟ ਇਕੱਠਾ ਹੀ।
ਭਗਵੰਤ ਮਾਨ ਨੂੰ ਕਹਿਣਾ ਪੈਣਾ ਧੁੱਪ ਹਜੇ ਮਾੜੀ ਘੱਟ ਹੀ ਕਰ ਦੇ।
ਹਾਲੇਲੂਇਆ ਵਾਲਿਆਂ ਨੂੰ ਕਹਿ ਦੋ
ਭਗਵੰਤ ਮਾਨ ਨੇ ਆ ਇੰਸਟਾ ਤੇ ਕਹਿੰਦੇ ਹੋਏ ਆ ਜਾਓ ਓਏ।
ਹਾਲੇਲੂਇਆ।
ਹਾਲੇਲੂਇਆ ਹੈ। ਕੱਲ ਸਾਲੇ ਹਾਲੇਲੂਇਆ ਹਾਲੇਲੂਇਆ ਹੀ ਕਰੀ ਗਏ ਨੇ ਉਰੇ ਪਏ।
ਆ
ਆ ਗਏ ਵੀਰੇ ਇੱਥੇ ਨੇ, ਇੱਧਰ ਫੋਨ ਦੇਖਦੇ ਨੇ।
ਇੰਸਟਾ ਤੇ ਬਾਹਲਾ ਚੜਿਆ ਹੋਇਆ ਹੈ।
ਗੁਰਜੀਤ ਗੁਰਦਿੱਤਪੁਰੇ ਵਾਲੇ ਦੇ ਕਬੂਤਰ ਦੇਖਣ ਲੱਗੇ ਨੇ।
ਬਸ
ਬਾਕੀ ਆਪਣੇ ਬੱਚੇ ਚੜ ਗਏ ਉੱਪਰ ਦੁਬਾਰਾ ਆ ਫਿਰਦੇ ਨੇ।
ਅੱਜ ਮੈਂ ਬਜੇ ਉਡਾਏ ਹੋਏ ਨੇ, ਮੈਂ ਬਜੇ
ਲਓ ਜੀ, ਟਾਈਮ ਹੋ ਗਿਆ 1:44।
ਹਾਂ, ਵਜੇ ਉੱਠਦੇ ਨੇ, 3 ਵਜੇ ਚੜੇ ਨੇ, 2 ਵਜੇ ਪਾਣੀ ਤੇ ਨੇ, ਦੋ ਇੱਕ ਸੁੱਕਾ।
ਉਹ ਦੇ ਕਿੱਧਰ ਭੱਜ ਗਿਆ, ਇੱਧਰ ਕੀ ਕਰਨਾ ਜੀ? ਮੈਂ ਫਿਰਦਾ ਸੀ ਬਾਹਰ ਬੀਚ ਆ, ਪਰੇ ਘਰ ਆਪਣਾ, ਉਹ ਜਿਹੜਾ ਪਰੇ ਚਵਾਰੇ ਦਿੰਦੇ ਨੇ। ਤੇ ਬਚੇ ਆਪਣੇ ਫਿਰਦੇ ਨੇ ਵੀਰੇ, 2:40 ਹੋ ਗਏ। ਇੱਕ ਬੱਚਾ ਬਹਿ ਗਿਆ ਜਿਹੜਾ ਸੁੱਕਾ ਸੀ, ਜਿਹੜੇ ਦੋ ਨੂੰ ਪਾਣੀ ਲੱਗਿਆ ਹੋਇਆ ਉਹ ਦੋਏ ਫਿਰਦੇ ਨੇ। ਮੈਂ ਤੁਹਾਨੂੰ ਦਿਖਾਉਣਾ ਕਿੱਥੇ ਕੁ ਨੇ, ਇੱਕ ਮਿੰਟ। ਆਹ ਫਿਰਦੇ ਨੇ ਵੀਰੇ ਉਰੇ, ਜੇ ਚਾਹੇ ਉਹ ਮੁੜ ਗਏ ਪਰੇ ਨੂੰ।
ਆ ਸਮਰ ਹੋਈ ਖੜਾ,
ਲਓ ਜੀ, ਬਹਿ ਗਏ ਬਾਈ 2:45 ਤੇ ਜਾਨਵਰ। ਲਾਈਏ ਇਹਨਾਂ ਨੂੰ।
ਸਮਰ ਖੜਾ
ਆਇਆ ਸਮਰ, ਖੋਲ ਟਾਕੀ ਓਏ। ਲਓ ਜੀ ਵੀਰੇ, ਆ ਵੀ ਬਹਿ ਗਿਆ ਸੀ।
ਆਇਆ 2 ਵਜੇ।
ਇਹ ਕਹਿ ਤੇ ਬੈਠਿਆ 2 ਵਜੇ ਪੂਰੇ ਇਹ ਬਹਿ ਗਿਆ, ਤੇ 3 ਵੱਜਣ ਚ 10 ਕੁ ਮਿੰਟ ਰਹਿੰਦੇ ਸੀ, ਆ ਬਹਿ ਗਏ। ਜਾ ਆ ਦੋਏ। ਉਹ ਘੰਟਾ ਲੇਟ ਛੱਡਿਆ ਤੀ, ਘੰਟਾ ਡੇਢ ਘੰਟਾ, ਉਹ ਘੰਟਾ ਡੇਢ ਘੰਟਾ ਲੇਟ ਛੱਡਿਆ ਤੀ ਇਹਨਾਂ ਨੂੰ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ ਮੇਰਾ ਪੁੱਤ,
ਕੀ ਹੋ ਗਿਆ ਰੇੜੀ ਦਿਖਾਇਓ, ਕੀ ਕਰਦਾ?
ਆ ਜਾ, ਆ ਜਾ, ਆ ਜਾ।
ਖੜ ਜਾ।
ਉਹ ਬਸ ਬਸ ਬਸ, ਲੜਦੇ ਕਾਹਤੇ ਹੋ? ਲੈ ਲੈ ਲੈ, ਖੜ ਜਾ ਯਾਰ। ਤੇ ਆਹ ਘੰਟਾ ਬਾਅਦ ਚ ਛੱਡਿਆ ਤੀ ਇਹਨਾਂ ਨਾਲ, ਇਹਦੇ ਥੋੜੇ ਜਿਹੇ ਦਾਣੇ ਸੀਗੇ। ਬਹਿ ਜਾ, ਬਹਿ ਜਾ, ਪਿਲਾਉਂਦੇ ਆ ਪਾਣੀ ਤੁਹਾਨੂੰ। ਬਹਿ ਜਾ ਪੁੱਤ, ਰੁਕ ਜਾਓ 10 ਮਿੰਟ। ਮੈਂ ਬਾਈ ਤੁਹਾਨੂੰ ਚੀਜ਼ ਦਿਖਾਉਣਾ ਮੈਂ। ਅਸੀਂ ਪਿਛਲੇ ਸਾਲ ਆਲੂ ਬੁਖਾਰੇ ਲਿਆਏ ਤੀ, ਇੱਕ ਤਾਂ ਲਿਆਏ ਤੀ ਸਸਤੇ ਜਿਹੜੇ 200 ਰੁਪਏ 150 ਦੇ ਪਾਈਆ ਨੇ, ਤੇ ਇੱਕ ਲਿਆਏ ਸੀਗੇ 150 ਦੇ 100 ਗ੍ਰਾਮ ਇੱਕਣ। ਉਹ 100 ਗ੍ਰਾਮ ਵਾਲੇ ਤਾਂ ਵਧੀਆ ਪਏ ਨੇ, ਤੇ ਆਹ ਜਿਹੜੇ ਸਸਤੇ ਲਿਆਏ ਸੀਗੇ ਇਹਦਾ ਰੱਬ ਦਾ ਹੀ ਨਾਂ ਆ, ਵਿੱਚੋਂ ਐਂ ਲੈ ਗਿਆ, ਦੂਏ ਲੋਟੇ ਹੋਏ ਪਏ ਨੇ। ਤੁਹਾਨੂੰ ਦਿਖਾਉਣਾ ਰੱਖ ਕੇ,
ਹਾਂ, ਇਹ ਕਿੰਨੇ ਕਲਾ ਤੇ
ਇਹ ਹੱਥ ਲਾਉਣ ਨੂੰ ਰੂਹ ਨਹੀਂ ਕਰਦੀ ਇਹਨਾਂ ਨੂੰ। ਆ ਲਓ, ਐ ਖਿੰਡ ਕੇ ਜਿਵੇਂ ਆਲੂ ਬੁਖਾਰੇ ਦੇ ਉੱਤੇ ਚੂਰਾ ਲਿਆ ਹੁੰਦਾ। ਆਹ ਦੇ ਲੈ, ਲੈ ਭੁਰਦਾ ਉੱਤੋਂ। ਇਹਨਾਂ ਨੂੰ ਖਾਵਨੀ ਕਿਹੋ ਜਿਹਾ ਕੈਮੀਕਲ ਲਾਇਆ ਹੋਇਆ ਹੁੰਦਾ ਇਹਨਾਂ ਦਾ ਪਕਾਉਣ ਦੇ ਮਾਰਿਆਂ ਨੇ। ਹੈ ਕਾਲੇ ਤੀ, ਇਹ ਚਮਕਦੇ ਤੀ ਉਹਦੇ ਨਾਲ ਵੱਧ। ਮੈਂ ਉਹ ਲੈ ਆਇਆ ਤੀ ਦੇਖਣ ਨੂੰ ਵੀ ਚੱਲ ਇਹ ਗਾਹਾਂ ਨੂੰ ਬਣ ਜਾਣਗੇ, ਇਹ ਚੋਂ ਕੁਛ ਤਾਂ ਅਸੀਂ ਖਾ ਖੂ ਗਏ ਪਹਿਲਾਂ ਹੀ। ਤੇ ਵਧੀਆ ਲੈ ਲਿਆ ਕਰੋ ਵੀਰੇ, ਆਪਣੀ ਚੀਜ਼ ਦਿਖਾਉਣ ਦਾ ਮਤਲਬ ਇਹ ਸੀ ਵੀ ਕਿ ਚੰਗੀ ਦੁਕਾਨ ਤੋਂ ਮਹਿੰਗਾ ਸਮਾਨ ਬੇਸ਼ੱਕ ਮਿਲ ਜਾਵੇ, ਪਰ ਵਧੀਆ ਲੈ ਲਓ, ਬਾਕੀ ਤੁਹਾਡੀ ਮਰਜ਼ੀ ਹੈ, ਕਿਉਂ ਵੀ। ਲਓ ਜੀ, ਇੱਕ ਚੋਬਰ ਲੱਗ ਗਿਆ ਛਿੱਲਣ ਬਦਾਮ ਇਹਨੂੰ, ਤੇ ਇਹਨਾਂ ਨੂੰ ਪਾਣੀ ਪਿਲਾ ਦਈਏ ਮਾੜਾ ਜਿਹਾ ਯਾਰ, ਕਿ ਰੁਕ ਜੀਏ ਹਲੇ ਹੋਰ ਪਿਲਾਏ ਦਿੰਦੇ ਆ। ਚੱਲ ਕੋਈ ਨੀ, ਮਾੜਾ ਜਿਹਾ ਪਾਣੀ ਪਿਲਾਉਂਦੇ ਆ, ਜ਼ਿਆਦਾ ਨਹੀਂ ਪਿਲਾਉਂਦੇ।
ਹੁਣ ਪੀਤਾ
ਲਓ ਜੀ, ਲਓ ਜੀ, ਚੱਕੋ। ਬਸ ਬਸ
ਪਈ।
ਬਸ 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 ਬਸ, ਸਾਲਾ ਇੰਨੇ ਲੜਾਕੇ ਹੋ ਤੁਸੀਂ।
ਪਿਲਾਉਂਦੇ ਆ, ਪਿਲਾਉਂਦੇ ਆ, 10 ਮਿੰਟ ਰੁਕ ਜਾਓ ਹੁਣ। ਰੁਕ ਜਾਓ ਪੁੱਤ, ਰੁਕ ਜਾਓ, ਪਿਲਾਉਂਦੇ ਆ ਜੀ। ਸਮਰ ਲੱਗਿਆ ਧਰਨ। ਸਮਰ, ਪਾਣੀ ਲਾ ਦੇ ਪੁੱਤ। ਬਸ ਬਸ, ਬਹੁਤ ਆ, ਉੱਤੇ ਹੱਥ ਜਿਹਾ ਫੇਰਦੇ ਜਿਵੇਂ ਫੇਰ ਦਿੰਦੇ। ਹਾਂ, ਰਲਾ ਦੇ ਉਂਗਲੀਆਂ। ਚੱਲ ਲਿਆ ਰੱਖ ਦੇ। ਲਓ ਜੀ, 7 ਬਦਾਮ ਉਤਲੇ ਨੂੰ
ਆਇਆ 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 ਪੁੱਤ।
ਰੱਖ ਦੇ ਵੀ, ਰੱਖ ਦੇ। ਤੇ ਦੇ ਮੈਨੂੰ ਕੁੱਜਾ ਜਿਹੜਾ ਕਾਗਜ਼ਾਂ ਵਾਲਾ, ਉਹ ਕੁੱਜਾ ਦੇ ਦੇ, ਫੁਲਕਾਂ ਵਾਲਾ ਮੈਨੂੰ ਫੜਾਈ ਪੁੱਤ।
ਸਮਝ ਕਿੱਧਰ
ਆ ਫੜਾਇਆ ਥੱਲੇ ਬੋਤਲ ਚਾਹ ਵਾਲੀ। ਮੈਂ ਇਹਨੂੰ ਪਾਵਾਂ ਪਾਣੀ। ਲਓ ਜੀ ਭਾਈ, ਇਹਨਾਂ ਨੂੰ ਰੱਖੀਏ ਪਾਣੀ। ਮੈਂ ਨਿੱਘਾ ਜਿਹਾ ਪਾਣੀ ਲੈ ਭਰ ਕੇ।
ਬਾਹਰ ਨਾ ਕੱਢੀ ਤਾਂ ਖੂਨ ਆ ਇਹ।
ਖੜ ਜਾ ਪੁੱਤ, ਖੜ ਜਾ, ਖੜ ਜਾ।
ਓ ਬੇਟੇ, ਬਸ।
ਚੱਲ ਚੱਲ, ਬਸ ਬਾਅਦ ਚ ਪਿਲਾਉਂਦੇ ਆ। ਚਲੋ ਅੰਦਰ
ਅੰਦਰ ਅੰਦਰ ਅੰਦਰ ਸਨੇ ਪੁੱਤ।
ਚਲੋ। ਆ ਖਾਂਦਾ ਚੋਬਰ ਉੱਪਰ ਬਦਾਮ। ਇਹਨੂੰ ਕਣਕ ਰੱਖਦੇ ਆ ਫਿਰ।
ਆਇਆ।
ਲੋ ਬਾਈ ਜੀ, ਬੱਚਿਆਂ ਨੂੰ ਪਿਲਾਉਣ ਲੱਗਿਆ ਪਾਣੀ।
ਹੱਥ 'ਚ ਫੜ ਕੇ ਬੁਲਾਇਆ ਨਹੀਂ ਪੀਣਾ ਉਹਨਾਂ ਨੇ। ਇਹ ਖੜ ਜਾ, ਹੱਥ 'ਚ ਫੜ ਕੇ ਬੁਲਾ ਸਮਰ ਕੁਜਾ।
ਲੋ ਬਾਈ ਜੀ, ਇਹਨਾਂ ਨੇ ਪਾਣੀ।
ਆਇਆ ਆਇਆ, ਬੁਲਾ ਦੇ ਫਿਰ, ਬੰਦ ਕਰ ਦੇ ਸਮਰ ਵੀਡੀਓ।
ਡੰਡੀ ਦੀ ਬੱਸ ਕਰਾਈ ਪਈ ਆ ਉਹਦੇ। ਉਹ ਵਿਚਾਰੀ ਨੂੰ ਕਦੇ ਕਿੱਧਰ ਨੂੰ ਮਾਰਦੇ ਨੇ, ਕਦੇ ਕੁਛ ਕਰਦੇ ਨੇ, ਕਦੇ ਕੁਛ।
ਛਤਰੀ ਖੋਲ ਤੂੰ ਗਈ।
ਚੱਲ ਵੀ ਗਈ, ਗਈ ਖੁੱਡੇ 'ਚ ਗਈ।
ਸ਼ੁਕਰ ਆ।
ਮਸਾਂ ਹੀ ਖੁੱਡੇ 'ਚ ਵੜੀ ਆ ਉਹ। ਉਹਨੂੰ ਮੈਂ ਬੱਚਾ ਦਿਖਾਉਣਾ ਬਾਈ, ਬੱਚਾ ਨਸਲੋਂ ਬਹੁਤ ਚੰਗਾ।
ਟਾਕੀ ਲਾ ਦੇ।
ਬਸ ਇਹ ਅੱਜ ਵਧੀਆ ਉੱਡ ਗਿਆ, ਹੁਣ ਇਹ ਚੱਲ ਪੈਣਾ ਇਹ ਵੀ। ਇਹ ਥੱਲਿਓਂ ਥੋੜ੍ਹਾ ਜਿਹਾ ਖਰਾਬ ਆ, ਫਿੱਟ ਨਹੀਂ ਪੂਰਾ।
ਸਮਰ ਉਹਨੇ ਬਦਾਮ ਖਾ ਲਏ, ਉਹਨਾਂ ਦਾਣੇ ਪਏ।
ਇਹ ਆਹ ਲਓ ਜੀ, ਉਰੇ ਆਊ ਧੁੱਪੇ ਸੇ।
ਉਹ ਬਦਾਮ ਖਾ ਲਏ ਉਹਨਾਂ ਦਾਣੇ ਪਏ।
ਹਾਂ, ਚਿੱਟੀਆਂ ਅੱਖਾਂ, ਲਾਲ ਸਿਰਾ ਬਣਨਾ ਵੀਰੇ ਨੇ। ਬਹੁਤ ਚੰਗੀ ਨਸਲ ਦਾ ਵੀਰੇ, ਚਿੱਟੀਆਂ ਵਾਲਿਆਂ ਦਾ ਗਾਹਾਂ ਤੀਜੀ ਥਾਂ ਤੇ ਆ ਇਹ। ਇਹਦੇ ਭਾਈ ਦੀ ਗਾਹਾਂ ਪਹਿਲਾਂ ਆਪਾਂ 2 ਸਾਲ ਪਹਿਲਾਂ ਵੀ ਕਢਾਇਆ ਤੇ ਉਦੋਂ ਵੀ ਬਹੁਤ ਸੋਹਣੇ ਉੱਡੇ ਨੇ ਇਹ। ਉਹ ਜਿਹੜਾ ਫੱਟੀ ਵਾਲਾ, ਉਹ ਵੀ ਇਹਦਾ ਭਾਈ ਉਹ ਆ। ਕੱਦ ਬਹੁਤ ਬੜਾ ਇਹਦਾ। ਲੈ ਛੱਡੀਏ ਇਹਨੂੰ। ਲਓ ਜੀ ਵੀਰੇ, ਪੈਂਦੇ ਨੇ ਇਹਨਾਂ ਨੂੰ, ਪੈਂਦੇ ਨੇ, ਦਾਣੇ ਨਹੀਂ ਖਾਣ ਦਿੰਦੇ। ਕਣਕ ਰੱਖੀ ਤੀ ਵੀ ਚੱਲ ਬਚੇ ਇਹਨਾਂ ਨਾਲ ਬਦਾਮ ਖਾਣ ਲੱਗ ਜਾਣਗੇ। ਇਹਨਾਂ ਨੇ ਪੱਟੂਆਂ ਨੇ ਬੜੇ ਹੀ ਲਿਆ ਕੇ ਬੰਦ ਕਰਤੇ ਵਿੱਚ। ਮੈਂ ਇਹਨੂੰ ਕਹਿ ਕੇ ਗਿਆ ਸੀ ਵੀ ਬੱਚਿਆਂ ਦੇ ਨਾਲ ਬਚੇ ਛੱਡ ਦਿਓ, ਬਦਾਮ ਖਾ ਲੈਣਗੇ ਝਾਲਰ ਵਾਲੇ। ਤੇ ਇਹਨੇ ਚੋਬਰ ਨੇ ਬੰਬ ਬੜਾ ਝਾਲਰ ਵਾਲਾ ਹੀ ਲਿਆ ਕੇ ਖੜਾ ਕਰਤਾ ਵਿੱਚ।
ਤੂੰ ਹੀ ਚੱਲ ਨਾਲੇ। ਖੜ ਜਾ ਖੜ ਜਾ।
ਚੱਲ ਕੋਈ ਨਹੀਂ, ਲਿਆਓ ਵੀਰੇ, ਇਹਨਾਂ ਨੂੰ ਖਾ ਲੈਣ ਦਿਓ। ਇੱਧਰ ਚੱਲਦੀ ਆ ਮੁਰਗੇ ਦੀ ਤਿਆਰੀ।
ਪੱਲੇ ਪੱਲੇ ਵੀ ਮਾਰ ਦੇ ਸਮਰ।
ਲੱਤਾਂ ਮਲ ਹੁੰਦੀਆਂ ਨੇ, ਦੇਖੋ ਜੀ।
ਐ ਪੱਲੇ ਖੋਲ ਕੇ ਮਾਰ।
ਇਹਨੂੰ ਅੱਜ ਬਦਾਮ ਤਾਂ ਨਹੀਂ ਪਾਇਆ ਕੋਈ?
ਨਾ ਜੀ।
ਕੱਲ੍ਹ ਨੂੰ ਪਾ ਦਿਓ ਫਿਰ, ਹੁਣ ਅੱਜ ਤਾਂ ਪਾ ਤੇ ਇੱਧਰ ਤੁਸੀਂ।
ਪੱਲੇ
ਰੋਜ਼ ਤਾਂ ਪਾਉਂਦੇ ਇਹਨੂੰ ਚਾਰ ਚਾਰ ਬਦਾਮ ਪਾਇਆ ਕਰੋ। ਹੁਣ ਅੱਜ ਰਹਿ ਗਿਆ ਵਿਚਾਰਾ, ਕੱਲ੍ਹ ਵੀ ਰਹਿ ਗਿਆ। ਚੱਲ ਮੈਂ ਲਿਆਇਆ ਅੱਜ ਬਦਾਮ ਹੋਰ, ਭਿਉਂ ਦਿਓ।
ਭਿਉਂਦੇ ਹੋ ਚਾਹੋ ਤੁਸੀਂ।
ਲਓ ਜੀ, ਚੱਲਦੀ ਆ ਤਿਆਰੀ ਇਹਦੀ। ਬਣਿਆ ਤਾਂ ਪਿਆ ਬਾਈ ਪੂਰਾ, ਪੈਂਦਾ ਵੀ ਆ। ਬਾ ਹੁਣ ਅਸੀਂ ਛੱਡਾਂਗੇ ਜਦ ਇਹਦੀਆਂ ਖਾਰਾਂ ਪੂਰੀਆਂ ਆ ਗਈਆਂ, ਫਿਰ ਸਮਰ ਵਾਲੇ ਨਾਲ ਲੜਾ ਕੇ ਦੇਖਾਂਗੇ। ਹਾਂ, ਇੰਨੀ ਇੰਨੀ ਆ ਕੀ ਕਰਦੀ ਐ ਨਿੱਕੀ ਸਾਡੀ। ਇੱਕ ਹੋਰ ਆ ਗਈ ਅੱਜ।
ਮੈਂ ਤੇਰੇ
ਆਹ ਬੰਦਾ ਅੱਜ ਮਸੀਂ ਫੜ ਕੇ ਲਿਆਂਦਾ, ਸਾਲ ਬਾਅਦ ਕੋਠੇ ਤੇ ਆਇਆ ਕਬੂਤਰ ਇਹ। ਅੰਗਰੇਜ਼ੀ ਬੀਟ ਤੇ ਇਹਦਾ ਨਾਂ ਆ ਅੰਗਰੇਜ਼।
ਵੀ ਵੀ
ਆ ਅੱਜ ਨਵਾਂ ਆਇਆ ਜਬਰੇ। ਤੇਰਾ ਨਾਂ ਕੀ ਆ?
ਵਿਰਾਟ ਕੋਹਲੀ।
ਸਾਹਿਲ ਵਿਰਾਟ ਕੋਹਲੀ। ਇਹਦਾ ਨਾਂ ਕੀ, ਤੇਰਾ ਨਾਂ ਕੀ ਆ?
ਜੋਬਨ।
ਜੋਵਨ। ਉਹ ਤਾਂ ਤੁਹਾਨੂੰ ਪਤਾ ਹੀ ਆ, ਲੰਡਰ ਮਹਿਕਮਾ। ਲਓ ਜੀ, ਅੰਗਰੇਜ਼ੀ ਬੀਟ ਕਿਵੇਂ ਆ?
ਵਧੀਆ।
ਕਿੱਧਰ ਰਹਿਣਾ?
ਮਰੀਪੁਰ।
ਲੋਹੜੀ ਨੂੰ ਆਇਆ ਨਹੀਂ ਤੂੰ।
ਪੜੀ ਪੜ ਪੜੀ ਪੜ ਪੜੀ ਪੜ ਮਰੀ ਪੜਨੀ।
ਆ ਪਤੰਗ ਐਤਕੀ ਬਹੁਤ ਘਾਟਾ ਪੈ ਗਿਆ, ਮੁੱਲ ਲਿਆ ਲਿਆ ਚੜਾਏ ਨੇ। ਤੂੰ ਆਉਂਦਾ ਤਾਂ ਗਰੇ ਲਾ ਕੇ ਰੱਖਦਾ ਸੀ,
ਮੇਰਾ ਵੀ ਇੰਜਣ ਕਰਦਾ ਦਾਦੀ ਨਾਲ ਹੀ ਗਰੇ ਲਾ ਕੇ ਰੱਖਦਾ ਤੀ।
ਤਾਂ ਹੀ ਤਾਂ ਲਿਆਂਦਾ ਅੱਜ।
ਓਏ ਗਰੇਜਾ, ਜੇ ਮੇਰੇ ਨਾਲ ਪੰਗਾ ਲਿੱਤਾ
ਨੇੜੇ ਜ਼ਰੂਰ ਲੱਗਣਾ, ਸਿਰ ਨਾਲ ਜੋੜ ਕੇ ਰੱਖਣਾ।
ਤੇਰੀ ਭੈਣ।
ਪਹਿਲਾਂ ਹੀ ਹੋਇਆ ਹੋਇਆ ਕੰਮ।
ਮੈਂ ਤੂੰ ਸੁਣੇਗਾ ਗਾਣਾ।
ਓਏ ਗਾਲ ਨਹੀਂ ਕੱਢਣੀ।
ਉਹ ਦੇਖ ਟਿਕਦਾ ਨਹੀਂ ਬਾਂਦਰ ਜਾ
ਅੰਗਰੇਜ਼ ਆਉਣਾ ਕੱਲ੍ਹ ਨੂੰ ਲੈ ਕੇ, ਠੀਕ ਆ?
ਆਏਗਾ।
ਦੋ ਤਿੰਨ ਲਿਆਈ, ਇੱਕ ਮੇਲ ਇੱਕ ਫੀਮੇਲ।
ਤੇਰੀ ਡੱਬੀ ਗਈ, ਤੇਰੀ ਡੱਬੀ ਗਈ, ਤੇਰੀ ਉਹ ਚੀਨੀ ਜੀ ਗਈ ਸਾਨੂੰ।
ਕਾਹਦੇ ਡੱਬੇ?
ਬੱਚੇ ਵੀ ਲਈ।
ਉੱਡਣ ਵਾਲੇ 6 ਜਾਨਵਰ ਇੱਧਰ ਕੱਢ ਲਏ ਆਪਾਂ। ਹਰੇ ਟੂਸੇ ਵਾਲਾ, ਇਹਦੇ ਕੱਲ੍ਹ ਨੂੰ ਰੰਗ ਵਧਾ ਦੇਣਾ।
ਅਰੇ
ਹਰੇ ਘੰਡ ਵਾਲਾ ਆ ਬੱਚੇ ਤਿੰਨੇ, ਤੇ ਆ ਕਾਲੀ ਗਾਂਤ ਵਾਲਾ, ਇਹ ਘੱਟ ਉੱਡਦਾ।
ਉਹ ਕੱਲੂ ਰੰਗ ਲਾਉਣਾ ਉਹਨਾਂ ਹਰੀ ਵੀ ਰੰਗ
ਤੇ ਆ ਦੋ ਬੱਚੇ ਦੂਏ ਨੇ, ਇਹ ਵੀ
ਦੋਨੇ ਹਰੇ ਟੂਸੇ ਹਰੀ।
ਲੈ। ਇੱਧਰ ਗੈਂਗ ਖੜੀ ਆ, ਗੈਂਗ ਗੈਂਗ ਸਾਤਾ ਪੁੰਜਾ।
ਤੇਰੀ ਕਰਾਉਂਗਾ ਹਰੀ ਪੁੱਛ ਸਾਦਾ ਮੁੰਡਾ ਕਰਨਾ ਮੈਂ ਤੈਨੂੰ ਗੱਲ ਦੱਸਦੀ
ਲੈ ਵੀਰੇ, ਇੱਧਰ ਵੀ ਪਾ ਦੇ ਦਾਣੇ ਆਪਾਂ, ਮੁਕਾਤਾ ਕੰਮ ਆ। ਦੇਖਣ ਦੇ ਦਾਣੇ ਪਾਉਣੇ ਆ ਭਰਾ। ਇੰਨੀ ਕੁ ਸਰੋਂ, ਅੱਧੀ ਸਰੋਂ, ਅੱਧੀ ਵੱਧ ਸਰੋਂ ਚਾਲੂ ਕਰਤੀ। ਲੈ
ਆ ਉਹ ਗ੍ਰੇਡ ਗ੍ਰੇਡ।
ਇਹਨਾਂ ਨੂੰ ਪਾ ਤੇ ਆਹ ਖਾਂਦੇ, ਤੇ ਉਹਨਾਂ ਨੂੰ ਪਾਉਣੇ ਨੇ ਹਲੇ। ਆ ਰਹਿੰਦੇ ਨੇ ਬੱਚਿਆਂ ਵਾਲੇ, ਇਹਨਾਂ ਨੂੰ ਵੀ ਪਾ ਤੇ ਇੱਧਰ। ਲਓ ਜੀ, ਇੱਧਰ ਵੀ ਮੁਕਾਤਾ ਕੰਮ ਚੋਬਰਾਂ ਨੇ। ਜਵਾਕ ਯਾਰ ਸ਼ੌਂਕ ਨੂੰ ਖਾਸੇ ਆ ਜਾਂਦੇ ਨੇ, ਚੱਲ ਕੋਈ ਨਹੀਂ, ਵਧੀਆ ਇੱਥੇ ਟਾਈਮ ਪਾਸ ਹੋ ਜਾਂਦਾ। ਲੈ ਉਹਦੇ ਕਿਵੇਂ ਸਾਲਾ ਭਾਰੀ ਤੇ ਲੱਗਿਆ ਪਿਆ ਖੇਡਣਾ ਆ। ਲਓ ਜੀ ਵੀਰੇ, ਧੰਨਵਾਦ ਬਾਈ ਜਿਹੜੇ ਸਪੋਰਟ ਕਰਦੇ। ਸੱਚ ਦਾਣੇ ਤਾਂ ਪਾ ਦੀ, ਇੱਧਰ ਲਿਆ ਉਰੇ ਦਾਣੇ ਪਾ ਦੀ ਨੇ। ਉਹ ਬਸ ਪਾਉਣਾ ਤੈਨੂੰ।
ਲਿਆਓ ਜੀ ਬਾਈ, ਪਾ ਦਈਏ ਦਾਣੇ ਇੱਧਰ। ਵਾਹਿਗੁਰੂ ਮਾਲਕਾ ਭਲਾ ਕਰੀਂ ਸਭ ਦਾ। ਆ ਤੇਰੀ ਤੇਰੀ ਬਾਹਰ ਨਾ ਆ ਜੀਂ, ਕੱਲ੍ਹ ਮਸੀਂ ਬਚੀ ਆ। ਆ ਜਾ ਇਹ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਖੜ੍ਹ ਜਾਓ, ਹੋਰ ਪਾ ਦੇਣ ਦੇ ਇੱਕ ਕੌਲੀ। ਇਹ ਤੁਸੀਂ ਚੋਗਾ ਵੀ ਦੇਣਾ ਹੋਊ। ਲਓ ਜੀ, ਥੋੜ੍ਹੇ ਜਿਹੇ ਛੋਲੇ ਵੀ ਪਾ ਦਈਏ, ਥੋੜ੍ਹੇ ਜਿਹੇ ਹੀ ਰਹਿੰਦੇ ਨੇ ਵੀਰੇ, ਛੋਲੇ ਤਾਂ ਖਤਮ ਹੋ ਗਏ ਬਸ। ਗਾਂ ਨੂੰ ਪਾ ਦੇ ਇਹ। ਚਲੋ ਜੀ, ਲਓ ਜੀ, ਇਹ ਕਹਿੰਦੀ ਮੈਂ ਵੀ ਪਾਉਣਾ, ਟਿੱਡੀ ਜੀ ਆ ਕੇ ਕਹਿੰਦੀ ਬੱਚ। ਚਲੋ ਚੱਲੀਏ। ਲਓ ਵੀਰੇ, ਛੋਲਿਆਂ ਨੂੰ ਸਾਰੇ ਪਹਿਲਾਂ ਪੈਂਦੇ ਨੇ ਭੱਜ ਭੱਜ ਕੇ। ਗਰਮੀ ਆ ਗਈ ਨਾ ਬਾਈ, ਤਾਂ ਬੰਦ ਕਰਤੇ, ਫਿਰ ਵਧੀਆ ਨਹੀਂ ਲੱਗਦਾ, ਗਰਮੀ 'ਚ ਖਰਾਬ ਕਰਨਗੇ ਆਪਾਂ ਨੂੰ ਇਹ। ਲਓ ਵੀ ਉੱਧਰ ਅਰਸ਼ ਦੇ ਆੜੀ ਦੇਖ ਲਓ, ਇੱਕ ਕਿੱਥੇ ਫਿਰਦਾ ਉਹਦੇ, ਦੋ ਉਹ ਪਰੇ ਫਿਰਦੇ ਨੇ, ਦੋ ਆਹ ਲੱਗੇ ਹੋਏ ਨੇ, ਸੋਟੀ ਛਡਾਉਣ ਖੇਡਦੇ ਨੇ। ਲੈ ਲੈ, ਤੂੰ ਇਹ ਤੋਂ ਕਿੱਥੇ ਛਡਾ ਲਏਗਾ? ਲਓ ਜੀ, ਚੰਗਾ ਜੀ ਨੋਨੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਨੋਨੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਲਾਈਕ, ਸ਼ੇਅਰ, ਕਮੈਂਟ। ਬੰਬ ਜੀ।
ਬੰਬ ਜੀ ਬੰਬ। ਉਹਦੇ ਉੱਧਰ ਕੀ ਕਰਦੇ ਨੇ? ਓਏ ਕੀ ਕਰੀ ਜਾਂਦੇ ਹੋ? ਖੇਲ ਲੋ, ਖੇਲ ਲੋ, ਕੋਈ ਨੀ। ਉਰੇ ਖੇਲ ਲੋ ਆ ਕੇ, ਬੰਟੇ ਖੇਲਣੇ ਨੇ ਇੱਥੇ ਆ ਗੱਬੇ ਉਰੇ ਰੱਖ ਕੇ।
ਉਧਰ ਕੱਲ ਬੜੀ ਹੋਈ ਆ।
ਉਰੇ ਖੇਲ ਲੋ, ਫੇਰ ਵੀ ਤੁਹਾਡੇ ਕੋਲ ਬਹਿ ਜੂ।
ਮੈਂ ਨਹੀਂ ਅੰਦਰ ਜਾਣਾ।
ਲਓ ਜੀ, ਨੋਨੀ ਬਾਈ ਨੂੰ ਅੰਦਰ ਛੱਡੇ। ਚੰਗਾ ਵੀਰੇ, ਸਤਿ ਸ੍ਰੀ ਅਕਾਲ।